ਕਿਲੋਮੀਟਰ ਦੀ ਸਕੀਮ ਇੱਕ ਵਾਰੀ ਸਾਰਿਆਂ ਨੂੰ ਦੱਸ ਸਕਦੇ ਹੋ ਕਿ ਵੀ ਕੀ ਹੈ, ਕੀ ਹੈ?
ਜਿਹੜੀ ਕਿਲੋਮੀਟਰ ਸਕੀਮ ਬੱਸ ਆ, ਉਹ ਇੱਕ ਪ੍ਰਾਈਵੇਟ ਮਾਲਕ ਵੱਲੋਂ ਪਾਈ ਜਾਂਦੀ ਆ, ਜਿਹਦਾ ਕਿ 9 ਤੋਂ 10 ਰੁਪਏ ਯਾਨੀ ਕਿ ਪ੍ਰਤੀ ਕਿਲੋਮੀਟਰ ਦੇ ਉਹਨਾਂ ਨੇ ਲੈਣੇ ਹੁੰਦੇ ਆ ਤੇ 5 ਸਾਲ ਬਾਅਦ ਉਹਨਾਂ ਨੇ ਗੱਡੀ ਚਲਾਉਣੀ ਤੇ 5 ਸਾਲ ਬਾਅਦ ਜਿਹੜੀ ਆ ਬੱਸ ਉਹ ਮਾਲਕ ਦੀ ਹੋ ਜਾਂਦੀ ਆ। ਤੇ ਜਿਹਦੇ ਸਬੰਧ ਦੇ ਵਿੱਚ ਅਸੀਂ ਕਹਿੰਦੇ ਆ ਵੀ ਮਹਿਕਮੇ ਦੀਆਂ ਗੱਡੀਆਂ ਪਾਈਆਂ ਜਾਣ। 5 ਸਾਲ ਬਾਅਦ ਤਾਂ ਉਹ ਆਪਦੀ ਗੱਡੀ ਵਾਪਸ ਲੈ ਗਿਆ। 5 ਸਾਲ ਬਾਅਦ ਮਹਿਕਮੇ ਦੇ ਵਿੱਚ ਜਿੰਨੀ ਕਮਾਈ ਕੀਤੀ ਆ, ਮੋਟੀ ਕਮਾਈ ਕਰਕੇ ਉਹ ਪ੍ਰਾਈਵੇਟ ਮਾਲਕ ਨੂੰ ਫਾਇਦਾ ਹੁੰਦਾ ਤੇ ਜਿਹੜੀ ਗੱਡੀ ਵੀ ਆ 5 ਸਾਲ ਬਾਅਦ ਉਹਨਾਂ ਨੇ ਲੈ ਜਾਣੀ ਆ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਜਿਹੜੀ ਪਨ ਬੱਸ ਦੀ ਗੱਡੀ ਜਾਂ ਪੀਆਰਟੀਸੀ ਦੇ ਵਿੱਚ ਜਿਹੜੀ ਗੱਡੀ ਪਾਉਣੀ ਆ, ਉਹ ਮਹਿਕਮੇ ਦੀ ਪ੍ਰੋਪਰ ਪਾਈ ਜਾਵੇ। ਉਹ 15 ਸਾਲ ਚੱਲੂਗੀ ਤੇ ਕਮਾਈ ਜਿਹੜੀ ਹੋਊਗੀ ਉਹ ਸਾਰੀ ਮਹਿਕਮੇ ਨੂੰ ਹੋਊਗੀ।
ਜਿਹੜੀ ਬੱਸ ਹੈ ਉਹ ਵੀ ਅਧਿਕਾਰੀ ਵੱਲੋਂ, ਪ੍ਰਾਈਵੇਟ ਅਧਿਕਾਰੀ ਵੱਲੋਂ ਦਿੱਤੀ ਜਾਊਗੀ ਤੇ ਉਹਦੇ ਤੇ ਪੀਆਰਟੀਸੀ ਲਿਖਿਆ ਜਾਊਗਾ।
ਜਿਹੜੀ ਬੱਸ ਆ ਪ੍ਰਾਈਵੇਟ ਮਾਲਕ ਨੇ ਪਾਉਣੀ ਆ, ਉਹਨੇ ਪੀਆਰਟੀਸੀ ਲਿਖਿਆ ਹੋਊਗਾ, ਪਨ ਬੱਸ ਲਿਖਿਆ ਜਾਊਗਾ, ਰੋਡਵੇਜ ਲਿਖਿਆ ਜਾਊਗਾ। ਉਹ ਬੱਸ ਜਿਹੜੀ ਉਹ ਪ੍ਰਾਈਵੇਟ ਮਾਲਕ ਦੀ ਹੋਊਗੀ ਤੇ ਉਹਨਾਂ ਨੇ ਪ੍ਰਤੀ ਕਿਲੋਮੀਟਰ 10 ਰੁਪਏ ਦੇ ਲਗਭਗ ਯਾਨੀ ਕਿ ਉਹਨਾਂ ਨੇ ਸਾਡੇ ਤੋਂ ਲੈਣੇ। ਜੇ 400 ਕਿਲੋਮੀਟਰ ਕਰੂਗੀ, 4000 ਰੁਪਈਆ ਰੋਜ਼ ਦਾ ਉਹਨਾਂ ਨੇ ਲੈ ਜਾਣਾ, ਫ੍ਰੀ ਦਾ ਹੀ ਆ, ਤੇ ਮਹੀਨੇ ਦਾ 1,20,000 ਰੁਪਈਆ ਉਹਨਾਂ ਨੂੰ ਚਲੇ ਜਾਣਾ ਤੇ ਇਸ ਤਰ੍ਹਾਂ ਕਰਕੇ 5 ਸਾਲਾਂ 'ਚ ਲੱਖਾਂ ਰੁਪਈਏ ਲੈ ਜਾਣੇ।
ਤੁਹਾਡੀ ਤਨਖਾਹ ਘਟੂਗੀ, ਤੁਹਾਨੂੰ ਪਰਸੈਂਟੇਜ ਦੇ ਹਿਸਾਬ ਨਾਲ ਦਿੱਤਾ ਜਾਊਗਾ, ਤੁਹਾਨੂੰ ਉੱਕਾ ਪੁੱਕਾ ਦਿੱਤਾ ਜਾਊਗਾ, ਤੁਹਾਨੂੰ ਕੀ ਨੁਕਸਾਨ ਹੋਊਗਾ?
ਸਾਡਾ ਜਿਹੜਾ ਅਸੀਂ ਕਹਿੰਦੇ ਆ ਵੀ ਜੇ ਮਹਿਕਮੇ ਦੀ ਆਪਦੀ ਬੱਸ ਹੋਊਗੀ, ਉਹ 15 ਸਾਲ ਚੱਲੂਗੀ। ਨੁਕਸਾਨ ਮਹਿਕਮੇ ਦਾ, ਜਿਹੜੇ ਘਰ ਦੇ ਵਿੱਚ ਰਹੀਏ ਆਪਾਂ ਉਹਦਾ ਬਿਲਕੁਲ ਫਾਇਦਾ ਹੀ ਸੋਚਣਾ ਵੀ ਉਹਦਾ ਘੱਟੋ ਘੱਟ ਵੀ ਜੇ ਜਿੰਨੀਆਂ ਬੱਸਾਂ ਪਾਉਂਦੇ 200-250 ਕਰੋੜ ਦਾ ਲਗਭਗ ਯਾਨੀ ਕਿ ਨੁਕਸਾਨ ਹੋਊਗਾ। ਅਸੀਂ ਕਹਿੰਦੇ ਵੀ ਮਹਿਕਮੇ ਨੂੰ ਵਾਧੇ ਜਾਊ। ਇੱਕ ਸਾਡੀ ਉਹਦੇ ਵਿੱਚ ਜਦੋਂ ਗੱਡੀ ਪ੍ਰਾਈਵੇਟ ਪਾਉਂਦੇ ਆ, ਡਰਾਈਵਰ ਦਾ ਰੁਜ਼ਗਾਰ ਜਾਊਗਾ, ਦੂਸਰੀ ਵਰਕਸ਼ਾਪ ਦਾ ਇੱਕ ਰੁਜ਼ਗਾਰ ਜਾਊਗਾ ਤੇ ਜਿਹੜੀ ਇਹ ਕਮਾਈ ਆ ਉਹ ਪ੍ਰਾਈਵੇਟ ਮਾਲਕ ਨੇ ਲੈ ਜਾਣੀ ਆ ਤੇ ਜਿਹੜਾ ਪ੍ਰੋਫਿਟ ਆ ਅਸੀਂ ਇਹ ਕਹਿੰਦੇ ਆ ਵੀ ਮਹਿਕਮੇ ਨੂੰ ਰੈਵਨਿਊ ਆਵੇ ਤੇ ਮਹਿਕਮਾ ਆਪਦੀਆਂ ਗੱਡੀਆਂ ਪਾਵੇ।
ਪੰਜਾਬ ਰੋਡਵੇਜ਼ ਪਨਬਸ ਵੱਲੋਂ ਅੱਜ ਲਗਾਤਾਰ ਦੂਸਰਾ ਦਿਨ ਜਿਹੜਾ ਹੜਤਾਲ ਦਾ ਜਾਰੀ ਕੀਤਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਕਿਲੋਮੀਟਰ ਦੀ ਸਕੀਮ ਨੂੰ ਲੈ ਕੇ ਜਿਹੜਾ ਇਹ ਇਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਵੀ ਕਿਲੋਮੀਟਰ ਸਕੀਮ ਹੈ ਜਿਹੜੀ ਉਹ ਨਾ ਲਾਗੂ ਕੀਤੀ ਜਾਵੇ। ਕੱਲ ਟੈਂਡਰ ਲੱਗਣਾ ਸੀਗਾ, ਟੈਂਡਰ ਲੱਗਣ ਤੋਂ ਪਹਿਲਾਂ ਜਿਹੜੇ ਇਹ ਪੰਜਾਬ ਰੋਡਵੇਜ਼ ਪਨਬਸ ਦੇ ਅਧਿਕਾਰੀ ਨੇ, ਜਿਹੜੇ ਮੁਲਾਜ਼ਮ ਨੇ, ਇਹਨਾਂ ਵੱਲੋਂ ਜਿਹੜਾ ਚੱਕਾ ਜਾਮ ਕਰ ਦਿੱਤਾ ਗਿਆ ਪੂਰੇ ਪੰਜਾਬ ਦੇ ਵਿੱਚ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇੱਕ ਵਾਰੀ ਫਿਰ। ਅੱਜ ਜਿਹੜਾ ਦੂਸਰਾ ਦਿਨ ਹੈ, ਲਗਾਤਾਰ ਕਿਲੋਮੀਟਰ ਸਕੀਮ, ਬੱਸਾਂ ਰਾਹੀਂ ਵਿਭਾਗ ਦੀ ਲੁੱਟ ਕਰਾਉਣਾ ਬੰਦ ਕਰੋ ਦੇ ਸਲੋਗਨ ਲੈ ਕੇ ਜਿਹੜੇ ਇਹ ਅਧਿਕਾਰੀ, ਜਿਹੜੇ ਮੁਲਾਜ਼ਮ, ਜਿਹੜੇ ਪਨਬਸ ਦੇ, ਪੰਜਾਬ ਰੋਡਵੇਜ਼ ਦੇ ਲਗਾਤਾਰ ਦੂਸਰਾ ਦਿਨ ਧਰਨੇ ਤੇ ਜਾਰੀ ਹੈ। ਮੈਂ ਤੁਹਾਨੂੰ ਦਿਖਾਊਂਗਾ ਇੱਕ ਵਾਰੀ ਤਸਵੀਰਾਂ, ਪਿੱਛੇ ਪੁਲਿਸ ਵੀ ਮੌਜੂਦ ਹੈ, ਵਾਟਰ ਕੈਨਨ ਦੀਆਂ ਗੱਡੀਆਂ ਵੀ ਲੱਗੀਆਂ ਹੋਈਆਂ ਨੇ। ਕਿਤੇ ਨਾ ਕਿਤੇ ਜੇ ਬਲ ਪ੍ਰਯੋਗ ਕਰਨ ਦਾ ਪੈ ਗਿਆ ਤਾਂ ਇਹ ਵਾਟਰ ਕੈਨਨ ਵੀ ਯੂਜ਼ ਕਰ ਸਕਦੇ ਨੇ, ਕਿਉਂਕਿ ਕੱਲ ਜਿਹੜੇ ਹਾਲਾਤ ਸੀਗੇ ਉਹ ਵਾਟਰ ਕੈਨਨ ਵਾਲੇ ਬਣ ਚੁੱਕੇ ਸੀਗੇ। ਲੇਕਿਨ ਸੂਝ-ਬੂਝ ਅਧਿਕਾਰੀ, ਚਾਹੇ ਪਨਬਸ ਰੋਡਵੇਜ਼ ਦੇ ਹੋਣ, ਚਾਹੇ ਪੁਲਿਸ ਮੁਲਾਜ਼ਮ ਹੋਣ, ਉਹਨਾਂ ਨੂੰ ਲੈ ਕੇ ਉਹ ਮੁੜ ਕੇ ਮਾਮਲਾ ਸ਼ਾਂਤ ਕਰਵਾਇਆ ਗਿਆ। ਸਾਡੇ ਨਾਲ ਅਧਿਕਾਰੀ ਨੇ ਜਿਹੜੇ ਪਨਬਸ ਦੇ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਸਤਨਾਮ ਸਿੰਘ ਸਰ।
ਲਗਾਤਾਰ ਅੱਜ ਦੂਸਰਾ ਦਿਨ ਜਾਰੀ ਹੈ, ਕੀ ਮੰਗਾਂ ਨੇ? ਕਿਲੋਮੀਟਰ ਦੀ ਸਕੀਮ ਇੱਕ ਵਾਰੀ ਸਾਰਿਆਂ ਨੂੰ ਦੱਸ ਸਕਦੇ ਹੋ ਕਿ ਵੀ ਕੀ ਹੈ, ਕੀ ਹੈ?
ਜਿਹੜੀ ਕਿਲੋਮੀਟਰ ਸਕੀਮ ਬੱਸ ਆ, ਉਹ ਇੱਕ ਪ੍ਰਾਈਵੇਟ ਮਾਲਕ ਵੱਲੋਂ ਪਾਈ ਜਾਂਦੀ ਆ, ਜਿਹਦਾ ਕਿ 9 ਤੋਂ 10 ਰੁਪਏ ਯਾਨੀ ਕਿ ਪ੍ਰਤੀ ਕਿਲੋਮੀਟਰ ਦੇ ਉਹਨਾਂ ਨੇ ਲੈਣੇ ਹੁੰਦੇ ਆ ਤੇ 5 ਸਾਲ ਬਾਅਦ ਉਹਨਾਂ ਨੇ ਗੱਡੀ ਚਲਾਉਣੀ ਤੇ 5 ਸਾਲ ਬਾਅਦ ਜਿਹੜੀ ਆ ਬੱਸ ਉਹ ਮਾਲਕ ਦੀ ਹੋ ਜਾਂਦੀ ਆ। ਤੇ ਜਿਹਦੇ ਸਬੰਧ ਦੇ ਵਿੱਚ ਅਸੀਂ ਕਹਿੰਦੇ ਆ ਵੀ ਮਹਿਕਮੇ ਦੀਆਂ ਗੱਡੀਆਂ ਪਾਈਆਂ ਜਾਣ। 5 ਸਾਲ ਬਾਅਦ ਤਾਂ ਉਹ ਆਪਦੀ ਗੱਡੀ ਵਾਪਸ ਲੈ ਗਿਆ। 5 ਸਾਲ ਬਾਅਦ ਮਹਿਕਮੇ ਦੇ ਵਿੱਚ ਜਿੰਨੀ ਕਮਾਈ ਕੀਤੀ ਆ, ਮੋਟੀ ਕਮਾਈ ਕਰਕੇ ਉਹ ਪ੍ਰਾਈਵੇਟ ਮਾਲਕ ਨੂੰ ਫਾਇਦਾ ਹੁੰਦਾ ਤੇ ਜਿਹੜੀ ਗੱਡੀ ਵੀ ਆ 5 ਸਾਲ ਬਾਅਦ ਉਹਨਾਂ ਨੇ ਲੈ ਜਾਣੀ ਆ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਜਿਹੜੀ ਪਨ ਬੱਸ ਦੀ ਗੱਡੀ ਜਾਂ PRTC ਦੇ ਵਿੱਚ ਜਿਹੜੀ ਗੱਡੀ ਪਾਉਣੀ ਆ, ਉਹ ਮਹਿਕਮੇ ਦੀ ਪ੍ਰੋਪਰ ਪਾਈ ਜਾਵੇ। ਉਹ 15 ਸਾਲ ਚੱਲੂਗੀ ਤੇ ਕਮਾਈ ਜਿਹੜੀ ਹੋਊਗੀ ਉਹ ਸਾਰੀ ਮਹਿਕਮੇ ਨੂੰ ਹੋਊਗੀ।
ਅੱਛਾ, ਜਿਹੜੀ ਬੱਸ ਹੈ ਉਹ ਵੀ ਅਧਿਕਾਰੀ ਵੱਲੋਂ, ਪ੍ਰਾਈਵੇਟ ਅਧਿਕਾਰੀ ਵੱਲੋਂ ਦਿੱਤੀ ਜਾਊਗੀ ਤੇ ਉਹਦੇ ਤੇ PRTC ਲਿਖਿਆ ਜਾਊਗਾ, ਇਹੀ ਹੋਊਗਾ?
ਬਿਲਕੁਲ ਜੀ, ਇਹ ਜਿਹੜੀ ਬੱਸ ਆ ਪ੍ਰਾਈਵੇਟ ਮਾਲਕ ਨੇ ਪਾਉਣੀ ਆ, ਉਹਨੇ PRTC ਲਿਖਿਆ ਹੋਊਗਾ, ਪਨ ਬੱਸ ਲਿਖਿਆ ਜਾਊਗਾ, ਰੋਡਵੇਜ ਲਿਖਿਆ ਜਾਊਗਾ। ਉਹ ਬੱਸ ਜਿਹੜੀ ਉਹ ਪ੍ਰਾਈਵੇਟ ਮਾਲਕ ਦੀ ਹੋਊਗੀ ਤੇ ਉਹਨਾਂ ਨੇ ਪ੍ਰਤੀ ਕਿਲੋਮੀਟਰ 10 ਰੁਪਏ ਦੇ ਲਗਭਗ ਯਾਨੀ ਕਿ ਉਹਨਾਂ ਨੇ ਸਾਡੇ ਤੋਂ ਲੈਣੇ। ਜੇ 400 ਕਿਲੋਮੀਟਰ ਕਰੂਗੀ, 4000 ਰੁਪਈਆ ਰੋਜ਼ ਦਾ ਉਹਨਾਂ ਨੇ ਲੈ ਜਾਣਾ, ਫ੍ਰੀ ਦਾ ਹੀ ਆ, ਤੇ ਮਹੀਨੇ ਦਾ 1,20,000 ਰੁਪਈਆ ਉਹਨਾਂ ਨੂੰ ਚਲੇ ਜਾਣਾ ਤੇ ਇਸ ਤਰ੍ਹਾਂ ਕਰਕੇ 5 ਸਾਲਾਂ 'ਚ ਲੱਖਾਂ ਰੁਪਈਏ ਲੈ ਜਾਣੇ ਉਹਨਾਂ ਨੇ।
ਤੁਹਾਨੂੰ ਕੀ ਨੁਕਸਾਨ ਹੋਊਗਾ? ਇਹ ਮੈਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਡੇ ਤੇ ਆਊਂਗਾ ਕਿਉਂਕਿ ਤੁਸੀਂ ਡਰਾਈਵਰ ਹੋ। ਤੁਹਾਡੀ ਤਨਖਾਹ ਘਟੂਗੀ, ਤੁਹਾਨੂੰ ਪਰਸੈਂਟੇਜ ਦੇ ਹਿਸਾਬ ਨਾਲ ਦਿੱਤਾ ਜਾਊਗਾ, ਤੁਹਾਨੂੰ ਉੱਕਾ ਪੁੱਕਾ ਦਿੱਤਾ ਜਾਊਗਾ, ਤੁਹਾਨੂੰ ਕੀ ਨੁਕਸਾਨ ਹੋਊਗਾ?
ਸਾਡਾ ਜਿਹੜਾ ਅਸੀਂ ਕਹਿੰਦੇ ਆ ਵੀ ਜੇ ਮਹਿਕਮੇ ਦੀ ਆਪਦੀ ਬੱਸ ਹੋਊਗੀ, ਉਹ 15 ਸਾਲ ਚੱਲੂਗੀ। ਨੁਕਸਾਨ ਮਹਿਕਮੇ ਦਾ, ਜਿਹੜੇ ਘਰ ਦੇ ਵਿੱਚ ਰਹੀਏ ਆਪਾਂ ਉਹਦਾ ਬਿਲਕੁਲ ਫਾਇਦਾ ਹੀ ਸੋਚਣਾ ਵੀ ਉਹਦਾ ਘੱਟੋ ਘੱਟ ਵੀ ਜੇ ਜਿੰਨੀਆਂ ਬੱਸਾਂ ਪਾਉਂਦੇ 200-250 ਕਰੋੜ ਦਾ ਲਗਭਗ ਯਾਨੀ ਕਿ ਨੁਕਸਾਨ ਹੋਊਗਾ। ਅਸੀਂ ਕਹਿੰਦੇ ਵੀ ਮਹਿਕਮੇ ਨੂੰ ਵਾਧੇ ਜਾਊ। ਇੱਕ ਸਾਡੀ ਉਹਦੇ ਵਿੱਚ ਜਦੋਂ ਗੱਡੀ ਪ੍ਰਾਈਵੇਟ ਪਾਉਂਦੇ ਆ, ਡਰਾਈਵਰ ਦਾ ਰੁਜ਼ਗਾਰ ਜਾਊਗਾ, ਦੂਸਰੀ ਵਰਕਸ਼ਾਪ ਦਾ ਇੱਕ ਰੁਜ਼ਗਾਰ ਜਾਊਗਾ ਤੇ ਜਿਹੜੀ ਇਹ ਕਮਾਈ ਆ ਉਹ ਪ੍ਰਾਈਵੇਟ ਮਾਲਕ ਨੇ ਲੈ ਜਾਣੀ ਆ ਤੇ ਜਿਹੜਾ ਪ੍ਰੋਫਿਟ ਆ ਅਸੀਂ ਇਹ ਕਹਿੰਦੇ ਆ ਵੀ ਮਹਿਕਮੇ ਨੂੰ ਰੈਵਨਿਊ ਆਵੇ ਤੇ ਮਹਿਕਮਾ ਆਪਦੀਆਂ ਗੱਡੀਆਂ ਪਾਵੇ। ਇਹ ਨੁਕਸਾਨ ਆ ਬਿਲਕੁਲ ਉਹਦਾ।
ਤੇ ਲੋਕਾਂ ਨੂੰ ਕੀ ਨੁਕਸਾਨ ਆ, ਲੋਕਾਂ ਨੂੰ ਕੀ ਫਾਇਦਾ, ਇਹ ਦੋਨੇ ਚੀਜ਼ਾਂ ਦੱਸਣੀਆਂ ਚਾਹੀਦੀਆਂ ਕਿਉਂਕਿ ਆਮ ਜਨਤਾ ਨੂੰ ਨੁਕਸਾਨ ਵੀ ਆ ਤੇ ਫਾਇਦਾ ਵੀ ਆ।
ਜਿਹੜਾ ਜੇਕਰ ਮਹਿਕਮੇ ਦੀ ਲੁੱਟ ਹੋਊਗੀ, ਮਹਿਕਮੇ ਦਾ ਨੁਕਸਾਨ ਹੋਊਗਾ ਤੇ ਉਹ ਜਿਹੜਾ ਜਿੰਨਾ ਵੀ ਮਾਰਜਨ ਆ ਲੋਕਾਂ ਤੇ ਹੀ ਪੈਣਾ ਨਾ, ਬੋਝ ਤਾਂ ਲੋਕਾਂ ਤੇ ਹੀ ਪੈਣਾ ਨਾ। ਤੇ ਜੇਕਰ ਆਪਦੀ ਸਰਕਾਰ ਦੀ ਬੱਸ ਹੋਊਗੀ, ਉਹ 15 ਸਾਲ ਚੱਲੂ। ਜਿਹੜੀ ਪ੍ਰਾਈਵੇਟ ਬੱਸ ਹੋਣੀ, 5 ਸਾਲ ਬਾਅਦ ਮਾਲਕ ਨੇ ਆਪ ਲੈ ਜਾਣੀ ਘਰੇ ਤੇ ਸਾਡੇ ਕੋਲ ਫੇਰ ਨਹੀਂ, ਤੇ ਲੋਕਾਂ ਨੂੰ ਕਿੱਥੋਂ ਸਰਵਿਸ ਸਹੂਲਤ ਦੇ ਦਿਆਂਗੇ?
ਭਾਜੀ, ਮੈਂ ਤੁਹਾਡੇ ਤੇ ਆਊਂਗਾ। ਲਗਾਤਾਰ ਦੂਸਰਾ ਦਿਨ ਜਾਰੀ ਹੈ। ਕੱਲ ਥੋੜਾ ਜਿਹਾ ਹੰਗਾਮਾ ਵੀ ਹੋਇਆ, ਉਸ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਅੱਜ ਜਿਹੜੀ ਦੂਸਰੇ ਦਿਨ ਤੁਸੀਂ ਹੜਤਾਲ ਕੀਤੀ ਹੈ?
ਬਿਲਕੁਲ ਜੀ, ਕੱਲ ਜਿਹੜਾ ਹੰਗਾਮਾ ਹੋਇਆ ਉਹਦੇ ਲਈ ਸਾਡੀ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਜ਼ਿੰਮੇਵਾਰ ਆ, ਕਿਉਂਕਿ ਜਿਹੜਾ ਸਾਡਾ ਪ੍ਰਦਰਸ਼ਨ ਆ ਉਹ ਅਸੀਂ ਆਪਣਾ ਸ਼ਾਂਤਮਈ, ਪਹਿਲੇ ਦਿਨ ਤੋਂ ਹੀ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਦੇ ਹਾਂ ਆਪਦਾ। ਇੱਕ ਸਾਈਡ ਤੇ ਬੈਠ ਕੇ ਅਸੀਂ ਆਪਣਾ ਜਿਹੜਾ ਧਰਨਾ ਪ੍ਰਦਰਸ਼ਨ ਉਹ ਜਾਰੀ ਕਰ ਰਹੇ ਸੀ, ਚਲਾ ਰਹੇ ਸੀ ਉਸ ਨੂੰ, ਤੇ ਪੁਲਿਸ ਵੱਲੋਂ ਧੱਕੇਸ਼ਾਹੀ ਕੀਤੀ ਗਈ, ਉਕਸਾਇਆ ਗਿਆ ਸਾਡੇ ਸਾਥੀਆਂ ਨੂੰ, ਕਿਤੇ ਨਾ ਕਿਤੇ ਤਣਾਅ ਦੀ, ਟਕਰਾਅ ਦੀ ਸਥਿਤੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਤਾਂ ਕਿ ਸਾਡੇ ਜਿਹੜੇ ਧਰਨਾ ਪ੍ਰਦਰਸ਼ਨ ਨੇ ਉਹ ਫੇਲ ਹੋ ਸਕਣ।
ਪਰ ਅਸੀਂ ਕੱਲ੍ਹ ਵੀ ਸ਼ਾਂਤਮਈ ਪ੍ਰਦਰਸ਼ਨ ਕੀਤਾ ਤੇ ਅੱਜ ਵੀ ਅਸੀਂ ਆਪਣੇ ਸ਼ਾਂਤਮਈ ਪ੍ਰਦਰਸ਼ਨ ਤੇ ਬੈਠੇ ਹਾਂ। ਜਦ ਤੱਕ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦਾ ਹੱਲ ਨਹੀਂ ਕੀਤਾ ਜਾਂਦਾ, ਇਹ ਸਾਡਾ ਧਰਨਾ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੂਗਾ।
ਜਿਹੜੇ ਕੱਲ੍ਹ ਡਿਟੇਨ ਕੀਤੇ ਗਏ ਸੀਗੇ ਸਵੇਰੇ, ਉਹਨਾਂ ਨੂੰ ਛੱਡ ਦਿੱਤਾ ਗਿਆ ਜਾਂ ਹਾਲੇ ਵੀ ਡਿਟੇਨ ਦੇ ਵਿੱਚ ਨੇ ਉਹ?
ਨਹੀਂ ਜੀ, ਕੁਛ ਜਿਹੜੇ ਸਾਡੇ ਸਾਥੀ ਸੀਗੇ ਉਹਨਾਂ ਨੂੰ ਛੱਡ ਦਿੱਤਾ ਗਿਆ ਸੀਗਾ। ਜਦ ਅਸੀਂ ਆਪਣਾ ਧਰਨਾ ਪ੍ਰਦਰਸ਼ਨ ਜਿਹੜਾ ਹੈਗਾ ਆਪਣੇ ਅੱਡਿਆਂ ਦੇ, ਬੱਸ ਸਟੈਂਡਾਂ ਦੇ ਵਿੱਚੋਂ ਚੱਕ ਕੇ ਸਾਈਡ ਤੇ ਕੀਤਾ, ਪ੍ਰਸ਼ਾਸਨ ਨਾਲ ਗੱਲਬਾਤ ਹੋਣ ਤੋਂ ਬਾਅਦ ਕਿ ਤੁਹਾਡੇ ਸਾਥੀਆਂ ਨੂੰ ਜਿਹੜਾ ਹੈਗਾ ਉਹ ਛੱਡ ਦਿੱਤਾ ਜਾਊਗਾ, ਪਰ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਹੀ ਦੇਰ ਰਾਤ ਜਿਹੜੇ ਸਾਡੇ ਸਾਥੀਆਂ ਨੂੰ ਦੁਬਾਰਾ ਉਹ ਡਿਟੇਨ ਕੀਤਾ ਗਿਆ ਫਿਰ ਤੋਂ। ਸੋ ਸਾਡੀ ਹੁਣ ਇਹੀ ਮੰਗ ਆ ਵੀ ਉਹਨਾਂ ਨੂੰ ਜਿਹੜਾ ਹੈਗਾ ਬਿਨਾਂ ਸ਼ਰਤ ਸਾਰਿਆਂ ਨੂੰ ਰਿਹਾ ਕੀਤਾ ਜਾਵੇ ਤੇ ਸਾਡੇ ਜਿਹੜੇ ਮੰਗਾਂ ਮਸਲੇ ਨੇ ਉਹਨਾਂ ਦਾ ਹੱਲ ਕੀਤਾ ਜਾਵੇ ਤੁਰੰਤ, ਨਹੀਂ ਜਿਹੜਾ ਸਾਡਾ ਸੰਘਰਸ਼ ਆ ਉਹ ਜਾਰੀ ਰਹੂਗਾ। ਸਾਨੂੰ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਤੇ ਬਾਕੀ ਧਰਾਤਲੀ ਜਥੇਬੰਦੀਆਂ ਜਿਹੜਾ ਸਮਰਥਨ ਆ ਉਹ ਸਾਰਿਆਂ ਦਾ ਸਾਡੇ ਨਾਲ ਆ ਤੇ ਸਾਡਾ ਸੰਘਰਸ਼ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਾਰੀ ਰਹੂਗਾ।
ਅੱਛਾ, ਤੁਸੀਂ ਕਹਿੰਦੇ ਵੀ ਮੰਗਾਂ ਜਾਰੀ, ਅਗਰ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਸੰਘਰਸ਼ ਜਾਰੀ ਰਹੂਗਾ।
ਬਿਲਕੁਲ ਜੀ, ਜੀ।
ਜਿਹੜੀਆਂ ਬੱਸਾਂ ਨੇ ਉਹ ਅੱਜ ਬੰਦ ਹੋਣਗੀਆਂ ਜਾਂ ਚੱਲਣਗੀਆਂ, ਕਿਸ ਤਰ੍ਹਾਂ ਦੀ ਸਥਿਤੀ ਹੈ, ਕੀ ਕੀ ਅੱਜ ਪ੍ਰੋਸੈਸ ਹੈ ਤੁਹਾਡਾ?
ਦੇਖੋ ਜੀ, ਧਰਨਾ ਪ੍ਰਦਰਸ਼ਨ ਅਸੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਜੀ, ਸਾਡਾ ਪੀਸਫੁਲੀ ਧਰਨਾ ਪ੍ਰਦਰਸ਼ਨ ਆ। ਅਸੀਂ ਆਪਣਾ ਸਾਈਡ ਤੇ ਬੈਠ ਕੇ ਜਿਹੜੀਆਂ ਆਪਣੀਆਂ ਮੰਗਾਂ ਨੇ ਉਹ ਮੰਨ ਰਹੇ ਹਾਂ। ਵੈਸੇ ਤਾਂ ਸਾਡਾ ਜਿਹੜਾ ਹੈਗਾ 28 ਤਰੀਕ ਦਾ ਕੋਈ ਪ੍ਰੋਗਰਾਮ ਨਹੀਂ ਸੀ ਬੰਦ ਕਰਨ ਦਾ, ਪਰ ਪ੍ਰਸ਼ਾਸਨ ਵੱਲੋਂ 28 ਤਰੀਕ ਨੂੰ ਸਵੇਰ ਸਾਡਾ ਸੀਗਾ 11 ਵਜੇ ਦਾ ਪ੍ਰੋਗਰਾਮ ਵੀ ਜੇ ਸਰਕਾਰ ਕਿਲੋਮੀਟਰ ਅਧੀਨ ਬੱਸਾਂ ਦਾ ਟੈਂਡਰ ਜਿਹੜਾ ਹੈਗਾ ਖੋਲ੍ਹਦੀ ਆ ਤਾਂ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ, ਉਹਦਾ ਵਿਰੋਧ ਕਰਾਂਗੇ। ਤਾਂ ਸਰਕਾਰ ਨੇ, ਪੁਲਿਸ ਪ੍ਰਸ਼ਾਸਨ ਨੇ 4 ਵਜੇ ਸਵੇਰੇ ਹੀ ਜਾਂ ਰਾਤਾਂ ਨੂੰ ਹੀ ਕੁਝ ਸਾਡੇ ਜਿਹੜੇ ਸਾਥੀਆਂ ਦੇ ਘਰਾਂ ਤੇ ਛਾਪੇ ਮਾਰ ਕੇ ਉਹਨਾਂ ਨੂੰ ਅਰੈਸਟ ਕੀਤਾ, ਜਿਸ ਦੇ ਰੋਸ ਵਜੋਂ ਸਾਨੂੰ ਜਿਹੜਾ ਹੈਗਾ ਕੱਲ੍ਹ ਤੁਰੰਤ ਤੋਂ ਬੰਦ ਕਰਨਾ ਪਿਆ। ਫੌਰੀ ਤੌਰ ਤੇ ਸਾਨੂੰ ਬੱਸ ਸਟੈਂਡ ਵੀ ਬੰਦ ਕਰਨੇ ਪਏ ਕਿਉਂਕਿ ਸਾਡੇ ਸਾਥੀਆਂ ਨੂੰ ਅਰੈਸਟ ਕੀਤਾ ਗਿਆ ਸੀ। ਸੋ ਸਾਡੇ ਬੰਦ ਕਰਨ ਤੋਂ ਬਾਅਦ ਸਾਡੇ ਕੁਝ ਸਾਥੀਆਂ ਨੂੰ ਛੱਡਿਆ ਵੀ ਗਿਆ, ਪਰ ਉਸ ਤੋਂ ਬਾਅਦ ਦੁਬਾਰਾ ਫਿਰ ਉਹਨਾਂ ਨੂੰ ਜਿਹੜਾ ਹੈਗਾ ਹਿਰਾਸਤ ਵਿੱਚ ਲੈ ਲਿਆ ਗਿਆ। ਸੋ ਕਿਤੇ ਨਾ ਕਿਤੇ ਲੋਕਤੰਤਰ ਦਾ ਘਾਣ ਕਰ ਰਹੀ ਹੈ ਸਰਕਾਰ, ਜਿਹੜੀ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਸਰਕਾਰ ਸੱਤਾ ਦੇ ਵਿੱਚ ਆਈ ਸੀ, ਭਗਤ ਸਿੰਘ ਦੀ ਸੋਚ ਲੈ ਕੇ ਆਈ ਸੀ, ਪਰ ਭਗਤ ਸਿੰਘ ਦੀ ਸੋਚ ਸੀ ਕਿ ਲੋਕਾਂ ਦਾ ਰਾਜ, ਲੋਕਤੰਤਰ ਦੇ ਵਿੱਚ ਲੋਕਾਂ ਦਾ ਰਾਜ, ਲੋਕਾਂ ਦੀ ਸਰਕਾਰ, ਪਰ ਇੱਥੇ ਉਲਟ ਹੋ ਰਿਹਾ, ਲੋਕਾਂ ਨਾਲ ਧੱਕਾ ਹੋ ਰਿਹਾ। ਸੋ ਕਿਲੋਮੀਟਰ ਅਧੀਨ ਜਿਹੜੀਆਂ ਬੱਸਾਂ ਵੀ ਪਾਈਆਂ ਜਾ ਰਹੀਆਂ ਨੇ ਉਹ ਵੀ ਲੋਕਾਂ ਦਾ ਘਾਣ ਹੀ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪ੍ਰਾਈਵੇਟ ਹੋ ਜਾਂਦੀਆਂ ਨੇ, ਇਹ ਬੱਸਾਂ ਪੈ ਜਾਂਦੀਆਂ ਨੇ, ਤਾਂ ਜਿਹੜੀਆਂ ਲੋਕਾਂ ਦੀਆਂ ਸਹੂਲਤਾਂ ਨੇ ਉਹ ਬਿਲਕੁਲ ਖੁੱਸ ਜਾਣਗੀਆਂ।
ਮੇਰਾ ਸਵਾਲ ਇਹ ਸੀਗਾ ਕਿ ਅੱਜ ਜਿਹੜੀਆਂ ਬੱਸਾਂ ਨੇ ਚੱਲਣਗੀਆਂ ਕਿ ਬੰਦ ਹੋਣਗੀਆਂ, ਕੀ ਕੀ ਪ੍ਰੋਸੈਸ ਆ ਤੁਹਾਡੀ ਟੀਮ ਵੱਲੋਂ, ਕੀ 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 ਲਾਈਨ ਆ ਗਿਆ ਤੁਹਾਡੇ ਵੱਲੋਂ?
ਜਿਹੜੀਆਂ ਪ੍ਰਾਈਵੇਟ, ਬਿਲਕੁਲ ਜੀ ਬਿਲਕੁਲ, ਜਿਹੜੀਆਂ ਪ੍ਰਾਈਵੇਟ ਗੱਡੀਆਂ ਨੇ, ਕੁਝ ਪਰਸੈਂਟ ਗੱਡੀਆਂ ਨੇ ਉਹ ਚੱਲ ਰਹੀਆਂ ਨੇ ਪ੍ਰਾਈਵੇਟ ਨੇ, ਜਾਂ ਇੱਕਾ ਦੁੱਕਾ 1-2% ਗੱਡੀਆਂ ਜਿਹੜੀਆਂ ਡਿਪੋ ਦੇ ਵਿੱਚੋਂ ਸਾਡੇ ਰੈਗੂਲਰ ਮੁਲਾਜ਼ਮ ਨੇ ਉਹ ਚਲਾ ਰਹੇ ਨੇ। ਪਨਬੱਸ ਦਾ ਸਮੁੱਚਾ ਕੰਮ ਤੇ PRTC ਦਾ ਸਮੁੱਚਾ ਕੰਮ, ਜਿੰਨੇ ਵੀ ਕੰਮ ਹੈ ਸਾਡੇ 90% ਤੋਂ ਉੱਪਰ ਸਾਡਾ ਸਟਾਫ PRTC ਦੇ ਪਨਬੱਸ ਵਿੱਚ ਕੱਚੇ ਮੁਲਾਜ਼ਮ ਅਸੀਂ, ਉਹ ਸਾਰੇ ਦੇ ਸਾਰੇ ਅਸੀਂ ਹੜਤਾਲ ਤੇ ਆ ਤੇ ਸਾਰੀਆਂ ਦੀਆਂ ਸਾਰੀਆਂ ਬੱਸਾਂ ਬੰਦ ਨੇ।
ਬੰਦ ਨੇ।
ਬਿਲਕੁਲ।
ਇਹ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਅੱਜ ਵੀ।
ਬਿਲਕੁਲ ਜੀ, ਉਹਦੀ ਜ਼ਿੰਮੇਵਾਰ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਆ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਸਾਡਾ ਕੋਈ ਪ੍ਰੋਟੈਸਟ ਅੱਜ ਦਾ ਨਹੀਂ ਸੀ। 28 ਤਰੀਕ ਦਾ ਮਤਲਬ ਸਾਡਾ ਕੋਈ ਪ੍ਰੋਗਰਾਮ ਨਹੀਂ, ਸਿਰਫ ਇੱਕ ਅਸੀਂ ਵਿਰੋਧ ਕਰਨਾ ਸੀ ਆਪਣਾ ਸ਼ਾਂਤਮਈ ਕਿਲੋਮੀਟਰ ਸਕੀਮ ਅਧੀਨ ਟੈਂਡਰ ਦਾ। ਸੋ ਸਰਕਾਰ ਨੇ ਸਾਡੇ ਜਿਹੜੇ ਸਾਥੀਆਂ ਨੂੰ ਧੱਕੇਸ਼ਾਹੀ ਨਾਲ ਅਰੈਸਟ ਕੀਤਾ, ਸਾਡੇ ਤੇ ਲਾਠੀ ਚਾਰਜ ਕੀਤਾ, ਸਾਡੇ ਸਾਥੀਆਂ ਦੇ ਕੱਪੜੇ ਪਾੜੇ। ਪਟਿਆਲੇ ਦੇ ਵਿੱਚ ਇੱਕ ਸਾਥੀ ਦੇ ਕੱਪੜੇ ਪਾੜ ਕੇ ਉਹਦੀ ਪੱਗ ਵੀ ਉਤਾਰੀ ਗਈ।
ਸੋ ਜਿਸ ਦੇ ਰੋਸ ਵਜੋਂ ਜਿਹੜਾ ਹੈਗਾ ਸਾਨੂੰ ਇਹ ਬੰਦ ਦਾ ਜਿਹੜਾ ਕਾਲ ਆ ਉਹ ਦੇਣੀ ਪਈ।
ਠੀਕ ਹੈ। ਸੋ ਇਹ ਤਸਵੀਰਾਂ ਨੇ ਲੁਧਿਆਣਾ ਦੇ ਬੱਸ ਸਟੈਂਡ ਦੀਆਂ, ਜਿੱਥੇ ਕਿਹਾ ਗਿਆ ਕਿ ਜਿਹੜਾ ਸ਼ਾਂਤਮਈ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਸੀਗਾ, ਪਰ ਮਾਹੌਲ ਜਿਹੜਾ ਤਣਾਅਪੂਰਨ ਹੋ ਗਿਆ ਸੀਗਾ। ਉਸ ਨੂੰ ਦੇਖਦੇ ਹੋਏ ਜਿਹੜਾ ਸਾਰਾ ਬੱਸ ਸਟੈਂਡ ਆ ਜਿਹੜਾ ਬੰਦ ਕਰ ਦਿੱਤਾ ਗਿਆ ਸੀਗਾ। ਸੋ ਅੱਜ ਦੀ ਤਰੀਕ ਹੈ ਜਿਹੜੀ ਦੂਸਰਾ ਦਿਨ ਜਿਹੜਾ ਲਗਾਤਾਰ ਜਾਰੀ ਹੈ, ਲੇਕਿਨ ਬੱਸਾਂ ਜਿਵੇਂ ਪਨ ਬੱਸ ਦੇ ਇਹਨਾਂ ਅਧਿਕਾਰੀਆਂ ਨੇ ਦੱਸਿਆ ਕਿ ਜਿਹੜੇ ਬੱਸਾਂ ਕੁਝ ਪ੍ਰਾਈਵੇਟ ਬੱਸਾਂ ਨੇ, ਜਿਹੜੇ ਪਨ ਬੱਸ ਦੇ ਪੱਕੇ ਮੁਲਾਜ਼ਮ ਨੇ, ਰੋਡਵੇਜ਼ ਦੇ ਪੱਕੇ ਮੁਲਾਜ਼ਮ ਨੇ, ਉਹ ਅੱਜ ਆਪਣੇ ਰੂਟ ਤੇ ਰਹਿਣਗੇ ਤੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਵੱਲੋਂ ਜਿਹੜੀ ਹੜਤਾਲ ਕੀਤੀ ਗਈ। ਕਿਤੇ ਨਾ ਕਿਤੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਵੇ, ਲੇਕਿਨ ਕੱਲ੍ਹ ਨਾਲੋਂ ਘੱਟ ਹੋਵੇਗਾ। ਤੁਸੀਂ ਜੁੜੇ ਰਹੋ the city headlines ਨਾਲ। ਮੈਂ ਮਨੀਤ ਸਿੰਘ, ਕੈਮਰਾਮੈਨ ਵਿਪਨ ਦੇ ਨਾਲ, ਲੁਧਿਆਣਾ।